ਬੂਟਾ ਸਿੰਘ ਚੌਹਾਨ ਦੀ ਪੁਸਤਕ ਤੁਰ ਗਿਆਂ ਦੀ ਖੋਹ ਵਿੱਚੋਂ ਰਚਨਾ ਰੌਸ਼ਨ ਮੀਨਾਰ, ਡਾਕਟਰ ਜਗਤਾਰ। ਜਦੋਂ ਕਦੇ ਮੈਂ ਜਲੰਧਰ ਜਾਂਦਾ ਹਾਂ ਜਾਂ ਕਦੇ ਮਿੱਤਰਾਂ ਯਾਰਾਂ ਵਿੱਚ ਡਾਕਟਰ ਜਗਤਾਰ ਦੇ ਕਿਸੇ ਸ਼ੇਅਰ ਦੀ ਗੱਲ ਚੱਲਦੀ ਹੈ ਜਾਂ ਕਦੇ-ਕਦੇ ਸਰਹਾਣੇ ਪਈ ਉਹਨਾਂ ਦੀ ਕੋਈ ਕਿਤਾਬ ਖੋਲ੍ਹੀਦੀ ਹੈ, ਬੜੇ ਯਾਦ ਆਉਂਦੇ ਨੇ। ਮੈਨੂੰ ਉਹਨਾਂ ਦੇ ਮਨ ਦੇ ਨੇੜੇ ਰਹਿਣ ਦਾ ਮੌਕਾ ਨਹੀਂ ਮਿਲਿਆ, ਪਰ ਉਹ ਆਪਣੀ ਸ਼ਾਇਰੀ ਦੇ ਜ਼ਰੀਏ ਹੋਰਾਂ ਹਜ਼ਾਰਾਂ ਪ੍ਰਸ਼ੰਸਕਾਂ ਵਾਂਗ ਮੇਰੇ ਮਨ ਦੇ ਵੀ ਨੇੜੇ ਨੇ। ਉਹਨਾਂ ਦੇ ਨੇੜੇ ਰਹਿਣ ਵਾਲੇ ਲੋਕ ਕਿੰਨੇ ਖੁਸ਼ਕਿਸਮਤ ਹੋਣਗੇ ਜਿਨ੍ਹਾਂ ਨੂੰ ਉਹਨਾਂ ਦੀ ਨਿਰੰਤਰ ਨੇੜਤਾ ਮਾਣਨ ਦਾ ਮੌਕਾ ਮਿਲਿਆ। ਇਹ ਸੋਚਣ ਵੇਲੇ ਮੈਨੂੰ ਉਰਦੂ ਦੇ ਇੱਕ ਸ਼ਾਇਰ ਦਾ ਇਹ ਸ਼ੇਅਰ ਯਾਦ ਆ ਜਾਂਦਾ ਹੈ, "शामिल हैं जिसमें ये तेरी मुस्कुराहटें, वो किसी की ज़िंदगी जन्नत से कम नहीं।" ਰਾਮ ਸਰੂਪ ਅਣਖੀ ਰਾਹੀਂ 1991 ਵਿੱਚ ਮੈਂ ਆਪਣੇ ਗਜ਼ਲ ਸੰਗ੍ਰਹਿ ਸਿਰ ਜੋਗੀ ਛਾਂ ਦਾ ਖਰੜਾ ਉਹਨਾਂ ਕੋਲ ਮੁੱਖ ਬੰਦ ਲਿਖਣ ਲਈ ਭੇਜਿਆ ਸੀ। ਜਦੋਂ ਖਰੜਾ ਮੁੜ ਕੇ ਆਇਆ, ਉਸ ਦੇ ਹੇਠਾਂ ਲਿਖਣ ਸਥਾਨ ਮਨਾਲੀ ਲਿਖਿਆ ਹੋਇਆ ਸੀ ਤੇ ਡਾਕਟਰ ਜਗਤਾਰ ਦੀ ਥਾਂ ਤੇ ਇਕੱਲਾ ਜਗਤਾਰ ਲਿਖਿਆ ਹੋਇਆ ਸੀ। ਮੈਨੂੰ ਅਣਖੀ ਨੇ ਕਿਹਾ ਸੀ ਕਿ ਉਸਨੇ ਜੋ ਕੁਝ ਲਿਖ ਕੇ ਭੇਜਿਆ, ਛੇੜਾਂ ਨਾ, ਉਹ ਬੁਰਾ ਮਨਾਏਗਾ। ਮੈਂ ਉਵੇਂ ਕੀਤਾ, ਕਿਤਾਬ ਛਪ ਗਈ। ਦੇਸ਼ ਭਗਤ ਯਾਦਗਾਰ ਹਾਲ ਜਲੰਧਰ ਵਿੱਚ ਇੱਕ ਸਮਾਗਮ ਦੌਰਾਨ ਉਹਨਾਂ ਨੂੰ ਪੁਸਤਕ ਦਿੱਤੀ। ਅਣਖੀ ਦਾ ਸ਼ੱਕ ਠੀਕ ਨਿਕਲਿਆ। ਸਭ ਤੋਂ ਪਹਿਲਾਂ ਉਹਨਾਂ ਨੇ ਮੁੱਖ ਬੰਦ ਦੇ ਅਖੀਰਲੇ ਸਫ਼ੇ ਤੇ ਨਿਗਾਹ ਮਾਰੀ। ਡਾਕਟਰ ਜਗਤਾਰ ਘੁਮੱਕੜ ਸਨ, ਅਕਸਰ ਅਣਜਾਣੇ ਰਾਹਾਂ ਤੇ ਤੁਰੇ ਰਹਿੰਦੇ। ਉਹਨਾਂ ਦੇ ਮਨ ਵਿਚਲਾ ਸੁੰਨਾਪਨ ਉਹਨਾਂ ਨੂੰ ਦੂਰ ਨੇੜੇ ਲਈ ਫਿਰਦਾ। ਆਪਣੇ ਜੀਵਨ ਵਿੱਚ ਉਹਨਾਂ ਨੇ ਅਣਗਿਣਤ ਕਿਲ੍ਹੇ ਵੇਖੇ, ਅਣਗਿਣਤ ਪਹਾੜ। ਪੰਜਾਬੀ ਦੇ ਸਾਰੇ ਲੇਖਕਾਂ ਚੋਂ ਉਹ ਪਹਿਲੇ ਲੇਖਕ ਸਨ ਜਿਨ੍ਹਾਂ ਦਾ ਜਨਮ ਭਾਵੇਂ ਪਾਕਿਸਤਾਨ ਵਿੱਚ ਨਹੀਂ ਸੀ ਹੋਇਆ, ਪਰ ਉਹਨਾਂ ਦੀਆਂ ਬਹੁਤੀਆਂ ਦੋਸਤੀਆਂ ਪਾਕਿਸਤਾਨ ਵਿੱਚ ਸਨ। ਵਸਦੇ ਇੱਧਰ ਸਨ, ਆਤਮਾ ਉੱਧਰ ਸੀ। ਇਸ ਦਾ ਇੱਕ ਕਾਰਨ ਉਹਨਾਂ ਦਾ ਉਰਦੂ, ਫਾਰਸੀ ਤੇ ਅਰਬੀ ਦਾ ਗਿਆਤਾ ਹੋਣਾ ਸੀ। ਪੜ੍ਹਨਾ ਤੇ ਲਿਖਣਾ ਉਹਨਾਂ ਦੇ ਜੀਵਨ ਦਾ ਧੁਰਾ ਸੀ। ਉਹਨਾਂ ਨੂੰ ਪਤਾ ਸੀ ਕਿ ਉਰਦੂ ਦੇ ਜਿਹੜੇ ਸ਼ਾਇਰ ਮਕਬੂਲ ਨੇ, ਉਹਨਾਂ ਉੱਪਰ ਕਿਸ ਕਿਸ ਸ਼ਾਇਰ ਦਾ ਪ੍ਰਭਾਵ ਸੀ। ਉਹਨਾਂ ਸ਼ਾਇਰਾਂ ਬਾਰੇ ਵੀ ਪਤਾ ਸੀ ਜਿਨ੍ਹਾਂ ਨੇ ਬਹੁਤ ਘੱਟ ਲਿਖਿਆ, ਬਹੁਤ ਚੰਗਾ ਲਿਖਿਆ, ਪਰ ਸ਼ਾਇਰਾਂ ਦੀ ਤਿਕੜਮਬਾਜ਼ੀ ਨੇ ਉਹਨਾਂ ਦੀ ਪਹਿਚਾਣ ਗੂੜ੍ਹੀ ਨਾ ਹੋਣ ਦਿੱਤੀ। ਉਹ ਇੱਥੋਂ ਤੱਕ ਵੀ ਦੱਸਣ ਵਿੱਚ ਗੁਰੇਜ਼ ਨਹੀਂ ਸੀ ਕਰਦੇ ਕਿ ਉਹਨਾਂ ਦੀ ਆਪਣੀ ਸ਼ਾਇਰੀ ਉੱਪਰ ਕਿਸ ਦਾ ਪ੍ਰਭਾਵ ਹੈ। ਮੇਰਾ ਖਿਆਲ ਹੈ ਕਿ ਜੇ ਕਿਤੇ ਉਹਨਾਂ ਨੂੰ ਪਾਕਿਸਤਾਨ ਵਿੱਚ ਰਹਿਣ ਦੀ ਖੁੱਲ੍ਹ ਮਿਲ ਜਾਂਦੀ, ਉਹ ਵਸਣ ਲਈ ਉੱਧਰ ਚਲੇ ਜਾਂਦੇ। ਮਾਛੀਵਾੜੇ ਵਿੱਚ ਹੋਈ ਸਾਡੀ ਸਭ ਤੋਂ ਲੰਮੀ ਮੁਲਾਕਾਤ ਸੀ। ਹਰਬੰਸ ਮਾਛੀਵਾੜੇ ਦੀ ਸਾਹਿਤ ਸਭਾ ਨੇ ਉੱਥੇ ਸਾਲਾਨਾ ਸਮਾਗਮ ਕਰਵਾਇਆ ਸੀ। ਸਰਕਾਰੀ ਸਕੂਲ ਵਿੱਚ ਹੋਇਆ ਸੀ ਇਹ ਪ੍ਰੋਗਰਾਮ। ਇਲਾਕੇ ਦੇ ਬਹੁਤ ਸਾਰੇ ਲੇਖਕ ਆਏ ਸੀ, 200 ਦੇ ਕਰੀਬ ਹੋਣਗੇ। ਸ਼ਾਮ ਨੂੰ ਸਾਰੇ ਚਲੇ ਗਏ। ਅਸੀਂ 10-15 ਜਣੇ ਰਹਿ ਗਏ ਸੀ ਜਿਹੜੇ ਦੂਰੋਂ ਆਏ ਸੀ। ਹਰਬੰਸ ਦੇ ਘਰੇ ਅਸੀਂ ਰਹੇ, ਕੋਠੇ ਤੇ ਸੁੱਤੇ ਸੀ। ਇੱਕ ਲੇਖਕ ਸਾਡੇ ਨਾਲ ਹੋਰ ਸੀ, ਉਹਨੇ ਕੋਈ ਗੱਲ ਨਾ ਕੀਤੀ, ਰੋਟੀ ਖਾਣ ਸਾਰ ਸੌਂ ਗਿਆ ਸੀ। ਡਾਕਟਰ ਜਗਤਾਰ ਮੈਨੂੰ ਕਹਿਣ ਲੱਗੇ, "ਚੌਹਾਨ, ਸੌਂਨਾ ਕਿੰਨਾ ਕੁ ਹੁੰਨਾ ਐਂ?" ਮੈਂ ਕਿਹਾ, "ਕੋਈ ਨਿਸ਼ਚਿਤ ਨਹੀਂ।"
ਮੈਨੂੰ ਯਾਰ ਨੀਂਦ ਬਹੁਤ ਘੱਟ ਆਉਂਦੀ ਹੈ, ਗੱਲਾਂ ਕਰੀ ਚੱਲ ਮੇਰੇ ਨਾਲ। ਮੈਂ ਕਿਹਾ, ਨੀਂਦ ਕਿਉਂ ਨਹੀਂ ਆਉਂਦੀ? ਬਸ ਵੈਸੇ ਹੀ ਮੈਨੂੰ ਨੀਂਦ ਬਹੁਤ ਘੱਟ ਆਉਂਦੀ ਹੈ। ਮੈਨੂੰ ਸੁਣ ਕੇ ਹੈਰਾਨੀ ਹੋਈ। ਉਸ ਵੇਲੇ ਉਹਨਾਂ ਨੇ ਬੜੀਆਂ ਗੱਲਾਂ ਕੀਤੀਆਂ। ਮੈਨੂੰ ਮਾਲਵੇ ਦੇ ਸ਼ਬਦਾਂ ਬਾਰੇ ਪੁੱਛਦੇ ਰਹੇ। ਮੈਂ ਉਹਨਾਂ ਨੂੰ ਕਈ ਸ਼ਬਦ ਦੱਸੇ ਜਿਹੜੇ ਮਰ ਚੁੱਕੇ ਸੀ। ਇੱਕ ਸ਼ਬਦ ਮੈਂ ਦੱਸਿਆ, ਗੁਣੇ ਭੰਨਾ। ਉਹ ਕਹਿਣ ਲੱਗੇ, ਇਹਦਾ ਵਿਸਥਾਰ ਦੱਸ। ਮੈਂ ਦੱਸਿਆ ਕਿ ਸਾਡੇ ਪਿੰਡ ਇੱਕ ਜੱਟ ਸੀ, ਉਹਦੇ ਦੋ ਮੁੰਡੇ ਸਨ, ਦੋਵੇਂ ਵਿਆਹੇ ਗਏ, ਪਰ ਇਸੇ ਦੌਰਾਨ ਉਹਦੇ ਆਪਣੇ ਇੱਕ ਹੋਰ ਮੁੰਡਾ ਹੋ ਗਿਆ। ਜ਼ਮੀਨ ਫੇਰ ਵੰਡਣੀ ਪਈ। ਲੋਕ ਪਿੱਛੋਂ ਜੰਮੇ ਮੁੰਡੇ ਦਾ ਨਾਂ ਲੈਣ ਦੀ ਬਜਾਏ ਗੁਣੇ ਭੰਨ ਕਹਿੰਦੇ ਰਹੇ। ਇਸੇ ਤਰ੍ਹਾਂ ਹੋਰ ਕਈ ਸ਼ਬਦ। ਉਹਨਾਂ ਨੇ ਮੈਨੂੰ ਸੁਝਾਅ ਦਿੱਤਾ ਕਿ ਇਹ ਕਲਚਰਲ ਕੰਮ ਹੈ, ਤੈਨੂੰ ਇਹ ਵੀ ਕਰਨਾ ਚਾਹੀਦਾ। ਉਹਨਾਂ ਦਿਨਾਂ ਵਿੱਚ ਬਲਵੰਤ ਗਾਰਗੀ ਦੀ ਸਵੈ ਜੀਵਨੀ ਨੰਗੀ ਧੁੱਪ ਬੜੀ ਪ੍ਰਸਿੱਧ ਸੀ। ਸਟਾਲਾਂ 'ਤੇ ਰੋਜ਼ ਜਿੰਨੀਆਂ ਕਿਤਾਬਾਂ ਵਿਕਦੀਆਂ, ਅੱਧੀਆਂ ਨੰਗੀ ਧੁੱਪ ਦੀਆਂ ਵਿਕਦੀਆਂ। ਮੈਂ ਪੁੱਛਿਆ ਕਿ ਤੁਹਾਡੀ ਬਲਵੰਤ ਗਾਰਗੀ ਨਾਲ ਕਿੰਨੀ ਕੁ ਬਣਦੀ ਹੈ? ਉਹ ਕਹਿਣ ਲੱਗੇ, ਬਲਵੰਤ ਗਾਰਗੀ ਨਾਲ ਮੇਰੀ ਕੀ ਬਣਨੀ ਸੀ, ਅਸਲ ਗੱਲ ਇਹ ਹੈ ਕਿ ਮੇਰੀ ਕਦੇ ਕਿਸੇ ਬਾਣੀਏ ਨਾਲ ਨਹੀਂ ਬਣੀ। ਉਹਨਾਂ ਨੇ ਪੈਸੇ ਬਾਰੇ ਸੋਚਣਾ ਹੁੰਦਾ ਹੈ, ਮੈਨੂੰ ਪੈਸੇ ਨਾਲ ਕੋਈ ਮਤਲਬ ਨਹੀਂ। ਫਿਰ ਉਹ ਦੱਸਣ ਲੱਗੇ, ਮੈਂ ਇੱਕ ਵਾਰ ਅਮਰੀਕਾ ਗਿਆ। ਉੱਥੇ ਤੈਨੂੰ ਪਤਾ ਹੋਣਾ ਇੱਕ ਰਿਵਾਜ ਹੈ, ਜਦੋਂ ਕੋਈ ਇੱਧਰਲਾ ਲੇਖਕ ਜਾਂਦਾ ਨਾ, ਉਹਦੇ ਲਈ ਸਹਾਇਤਾ ਇਕੱਠੀ ਕਰਨ ਵਾਸਤੇ ਇੱਕ ਡੱਬਾ ਤੋਰਿਆ ਜਾਂਦਾ ਹੈ। ਉਹ ਡੱਬਾ ਜਿੱਥੇ ਜਿੱਥੇ ਪੰਜਾਬੀ ਦੇ ਲੇਖਕ ਰਹਿੰਦੇ ਨੇ, ਉੱਥੇ ਹੱਥੋਂ ਹੱਥੀ ਜਾਂਦਾ। ਲੋਕ ਉਸ ਵਿੱਚ ਜਿੰਨੇ ਪੈਸੇ ਜੀਅ ਕਰਦਾ ਪਾ ਦਿੰਦੇ ਨੇ। ਡੱਬੇ 'ਤੇ ਪੰਜਾਬ ਚੋਂ ਗਏ ਲੇਖਕ ਦਾ ਨਾਂ ਵੀ ਲਿਖਿਆ ਹੁੰਦਾ ਹੈ। ਪਰ ਮੈਂ ਜਾਣ ਤੋਂ ਪਹਿਲਾਂ ਉਹਨਾਂ ਨੂੰ ਚਿੱਠੀ ਲਿਖੀ ਕਿ ਮੈਂ ਇੱਕ ਸ਼ਰਤ 'ਤੇ ਆ ਸਕਦਾ, ਮੇਰੇ ਆਉਣ 'ਤੇ ਡੱਬਾ ਨਹੀਂ ਭੇਜਣਾ। ਜਦੋਂ ਕਦੇ ਮੈਂ ਉਹਨਾਂ ਬਾਰੇ ਸੁਣੇ ਪੜ੍ਹੇ ਤੇ ਨਿਗਾਹ ਮਾਰਦਾ ਹਾਂ, ਮੈਨੂੰ ਉਹਨਾਂ ਦਾ ਇਹ ਸ਼ੇਰ ਯਾਦ ਆਉਂਦਾ ਹੈ, ਜੇ ਬਣ ਕੇ ਬਿਰਖ ਤੂੰ ਉੱਗੀ ਤਾਂ ਤੈਥੋਂ ਜਰ ਨਹੀਂ ਹੋਣਾ, ਜਾਂ ਬਿਜੜਾ ਬਣ ਕੇ ਤੇਰੀ ਹਰ ਲਗਰ ਤੇ ਘਰ ਬਣਾਵਾਂਗਾ। ਉਕਤ ਸ਼ੇਰ ਵਿੱਚ ਬਿਜੜਾ ਸ਼ਬਦ ਆਉਂਦਾ ਹੈ। ਬਿਜੜੇ ਨੂੰ ਅਸੀਂ ਇੱਕ ਸ਼ਿਲਪਕਾਰ ਪੰਛੀ ਦੇ ਤੌਰ ਤੇ ਜਾਣਦੇ ਹਾਂ, ਪਰ ਇਸ ਦਾ ਜਾਤੀ ਖਾਸਾ ਜਗੀਰਦਾਰਾਂ ਵਰਗਾ ਹੈ। ਜਗੀਰਦਾਰ ਲੋਕ ਇੱਕ ਤੋਂ ਵੱਧ ਵਿਆਹ ਕਰਵਾਉਣ ਦੇ ਆਦੀ ਹੁੰਦੇ ਨੇ। ਇਸ ਤੋਂ ਇਲਾਵਾ ਇਹਨਾਂ ਦਾ ਧਰਤੀ ਤੇ ਆਉਣ ਦਾ ਮਕਸਦ ਹੀ ਖਾਣਾ ਪੀਣਾ ਤੇ ਐਸ਼ ਪ੍ਰਸਤੀ ਕਰਨਾ ਹੁੰਦਾ ਹੈ। ਪਰ ਇਸ ਸ਼ੇਰ ਵਿਚਲੇ ਬਿਜੜੇ ਸ਼ਬਦ ਚੋਂ ਸਿਰਫ ਸ਼ਿਲਪਕਾਰ ਦੇ ਤੌਰ ਤੇ ਡਾਕਟਰ ਜਗਤਾਰ ਵੀ ਕਿਤੇ ਨਾ ਕਿਤੇ ਨਜ਼ਰ ਆਉਂਦੇ ਨੇ। ਇੱਕ ਤਾਂ ਇਹ ਕਿ ਉਹਨਾਂ ਦੇ ਸ਼ੇਰਾਂ ਦੀ ਸ਼ਿਲਪਕਾਰੀ ਬਿਜੜੇ ਦੇ ਬੁਣੇ ਆਲ੍ਹਣੇ ਵਾਂਗ ਬੁਣੀ ਹੁੰਦੀ ਸੀ। ਇੱਕ ਸ਼ਬਦ ਵੀ ਤੁਸੀਂ ਇੱਧਰ ਉੱਧਰ ਨਹੀਂ ਕਰ ਸਕਦੇ। ਇਸ ਸ਼ੇਰ ਦੀ ਇੱਕ ਪਰਤ ਇਹ ਵੀ ਹੈ ਕਿ ਜਿਸ ਨੂੰ ਮੈਂ ਚਾਹਿਆ ਸੀ, ਉਸਨੇ ਮੈਨੂੰ ਨਹੀਂ ਚਾਹਿਆ, ਪਰ ਮੇਰਾ ਜਨੂੰਨ ਉਸ ਨੂੰ ਲੱਭਣਾ ਹੈ, ਉਸ ਦੀ ਨਾਂਹ ਨੂੰ ਹਾਂ ਵਿੱਚ ਬਦਲਣਾ ਹੈ। ਇਸੇ ਕਰਕੇ ਉਹਨਾਂ ਨੇ ਆਪਣੀ ਹੱਠ ਨੂੰ ਰੁੱਖ ਅਤੇ ਬਿਜੜੇ ਦਾ ਸੰਕਲਪ ਬਣਾ ਕੇ ਪੇਸ਼ ਕੀਤਾ, ਪਰ ਨਾਲ-ਨਾਲ ਉਹਨਾਂ ਦੇ ਜੀਵਨ ਦੇ ਕਿਰਦਾਰ ਦਾ ਕੁਝ ਹਿੱਸਾ ਵੀ ਆ ਗਿਆ ਹੈ। ਬਿਜੜੇ ਬਾਰੇ ਆਖਿਆ ਜਾਂਦਾ ਹੈ ਕਿ ਜਿਸ ਦਰਖਤ ਉੱਤੇ ਬਿਜੜੇ ਦੇ ਆਲ੍ਹਣੇ ਹੁੰਦੇ ਨੇ, ਉਹ ਕਈ ਬਿਜੜਿਆਂ ਦੇ ਨਹੀਂ ਹੁੰਦੇ, ਸਗੋਂ ਇੱਕੋ ਬਿਜੜੇ ਦੇ ਹੁੰਦੇ ਨੇ। ਜਦੋਂ ਸਰਕੰਡਿਆਂ ਦੀ ਰੁੱਤ ਆਉਂਦੀ ਹੈ ਤੇ ਸੰਤਾਨ ਪੈਦਾ ਕਰਨ ਦੇ ਦਿਨ ਆਉਂਦੇ ਨੇ, ਉਦੋਂ ਬਿਜੜਾ ਦਰਖਤ ਤੇ ਆਲ੍ਹਣੇ ਵਿੱਚ ਬੈਠਣ ਵਾਲੀ ਡੰਡੀ ਬਣਾਉਂਦਾ ਹੈ। ਉਸ ਉੱਤੇ ਬਿਜੜਾ ਮਾਦਾ ਆ ਕੇ ਹੱਕ ਜਤਾਉਂਦੀ ਹੈ, ਮਤਲਬ ਕਿ ਇਜ਼ਹਾਰ ਕਰ ਦਿੰਦੀ ਹੈ ਕਿ ਮੈਂ ਉਸ ਨੂੰ ਪਰਨਾਉਣ ਲਈ ਤਿਆਰ ਹਾਂ।
ਉਸ ਆਲ੍ਹਣੇ ਨੂੰ ਬਿਜੜਾ ਪੂਰਾ ਕਰਦਾ। ਇਸੇ ਤਰ੍ਹਾਂ ਜਿੰਨੇ ਆਲ੍ਹਣੇ ਕੋਈ ਬਿਜੜਾ ਬਣਾਉਂਦਾ, ਓਨੀਆਂ ਬਿਜੜਾ ਮਾਦਾਵਾਂ ਉਹਦੇ ਹਿੱਸੇ ਆਉਂਦੀਆਂ ਨੇ। ਡਾਕਟਰ ਜਗਤਾਰ ਭਾਵੇਂ ਇਸ ਰੁਚੀ ਦੇ ਮਾਲਕ ਨਹੀਂ ਸਨ, ਪਰ ਉਹਨਾਂ ਦਾ ਪਰਿਵਾਰਕ ਪਿਛੋਕੜ ਜਗੀਰਦਾਰੀ ਸੀ। ਇੱਕ ਤਰ੍ਹਾਂ ਨਾਲ ਜਗੀਰਦਾਰੀ ਦੀ ਰਹਿੰਦ ਖੂੰਹਦ ਨਾਲ ਹੀ ਸੰਬੰਧਿਤ ਆਖਿਆ ਜਾ ਸਕਦਾ ਹੈ, ਪਰ ਉਹਨਾਂ ਦੀ ਜ਼ਿੱਦ ਸੀ ਕਿ ਉਹਨਾਂ ਨੇ ਕਿਸੇ ਵੀ ਜ਼ਮੀਨ ਦੇ ਮੁਕੱਦਮੇ ਵਿੱਚ ਸਮਝੌਤਾ ਨਹੀਂ ਸੀ ਕੀਤਾ ਆਪਣੇ ਖਾਨਦਾਨ ਦੇ ਵਧੇ ਪਸਾਰੇ ਨਾਲ। ਉਹਨਾਂ ਦੇ ਲਗਾਤਾਰ ਮੁਕੱਦਮੇ ਚੱਲਦੇ ਰਹੇ। ਇਹਨਾਂ ਮੁਕੱਦਮਿਆਂ ਕਾਰਨ ਹੀ ਉਹਨਾਂ ਨੂੰ ਰਿਵਾਲਵਰ ਲੈਣਾ ਪਿਆ। ਕਈ ਬੰਦੂਕਾਂ ਵੀ ਖਰੀਦੀਆਂ, ਪਰ ਸਾਹ ਛੱਡ ਦਿੱਤੇ, ਹਿੰਡ ਨਹੀਂ ਛੱਡੀ। ਉਹਨਾਂ ਕੋਲ ਜ਼ਮੀਨ ਵੀ ਸੀ, ਪੈਸਾ ਵੀ ਸੀ, ਪਰ ਉਹਨਾਂ ਦੀਆਂ ਗੱਲਾਂ ਵਿੱਚ ਇਹ ਜ਼ਿਕਰ ਕਦੇ ਨਹੀਂ ਸੀ ਆਉਂਦਾ। ਸਾਹਿਤਕ ਗੱਲਾਂ ਤੋਂ ਬਿਨਾਂ ਉਹ ਕੋਈ ਗੱਲ ਨਹੀਂ ਸੀ ਕਰਦੇ। ਉੱਚ ਪਾਏ ਦੇ ਸ਼ੇਰ ਸੁਣਾਉਣੇ ਉਹਨਾਂ ਦਾ ਸੁਭਾਅ ਸੀ। ਉਹਨਾਂ ਦੇ ਸ਼ੇਅਰ ਸੁਣਨ ਵਾਲੇ ਆਪਣੇ ਮਨ ਵਿੱਚ ਇਹ ਵੀ ਚਿਤਵਦੇ ਸਨ ਕਿ ਉਹਨਾਂ ਨੇ ਜੇ ਲਿਖਣਾ ਹੈ ਤਾਂ ਅਜਿਹਾ ਲਿਖਣਾ ਚਾਹੀਦਾ ਹੈ। ਅਸਲ ਵਿੱਚ ਗੱਲ ਹੀ ਇਹ ਸੀ ਕਿ ਉਹ ਨਵੇਂ ਸ਼ਾਇਰਾਂ ਦੀ ਸ਼ਾਇਰੀ ਨੂੰ ਸਿੱਧੇ ਤੌਰ ਤੇ ਨਹੀਂ ਨਕਾਰਦੇ ਸਨ, ਸਗੋਂ ਉੱਚ ਪਾਏ ਦੇ ਸ਼ੇਰ ਸੁਣਾ ਕੇ ਉਹਨਾਂ ਨੂੰ ਅੰਦਰ ਝਾਤੀ ਮਰਵਾਉਂਦੇ ਸਨ। ਉਹਨਾਂ ਨੇ ਜਦੋਂ ਮੇਰੇ ਗਜ਼ਲ ਸੰਗ੍ਰਹਿ ਸਿਰ ਜੋਗੀ ਛਾਂ ਦਾ ਮੁੱਖ ਬੰਦ ਲਿਖਿਆ ਸੀ ਤਾਂ ਮੇਰੇ ਲਈ ਉਹ ਸ਼ੀਸ਼ਾ ਸੀ। ਉਹਨਾਂ ਦੀ ਲਿਖੀ ਹੋਈ ਇੱਕ ਸਤਰ ਨੇ ਮੈਨੂੰ ਬੜਾ ਝੰਜੋੜਿਆ। ਉਹਨਾਂ ਨੇ ਲਿਖਿਆ ਸੀ, ਬੂਟਾ ਸਿੰਘ ਚੌਹਾਨ ਦੀਆਂ ਗਜ਼ਲਾਂ ਵਿੱਚ ਬਹੁ ਪਰਤੇ ਸ਼ੇਰਾਂ ਦਾ ਉੱਕਾ ਹੀ ਅਭਾਵ ਤਾਂ ਨਹੀਂ, ਪਰ ਅਜਿਹੇ ਸ਼ੇਰਾਂ ਦੀ ਗਿਣਤੀ ਜ਼ਿਆਦਾ ਤਸੱਲੀ ਬਖਸ਼ ਵੀ ਨਹੀਂ। ਉਹਨਾਂ ਨੇ ਸ਼ਾਇਰੀ ਦੀਆਂ ਪਰਤਾਂ ਦੀ ਗੱਲ ਕੀਤੀ ਸੀ। ਇਸ ਪਿੱਛੋਂ ਹੁਣ ਤੱਕ ਮੈਨੂੰ ਉਹਨਾਂ ਦਾ ਇਹ ਕਥਨ ਹੋਰ ਮਿਹਨਤ ਕਰਨ ਲਈ ਪ੍ਰੇਰਦਾ ਰਿਹਾ ਹੈ ਅਤੇ ਸ਼ੇਰ ਕਹਿਣ ਦੀ ਦ੍ਰਿਸ਼ਟੀ ਵੀ ਮੈਨੂੰ ਉਹਨਾਂ ਤੋਂ ਮਿਲੀ, ਜਿਸ ਨਾਲ ਮੈਂ ਚੰਗੇ ਮਾੜੇ ਸ਼ੇਰ ਪਰਖਣ ਦੇ ਯੋਗ ਹੋਇਆ ਹਾਂ। ਉਹਨਾਂ ਦੇ ਘਰ ਮੈਨੂੰ ਇੱਕ ਵਾਰ ਜਾਣ ਦਾ ਮੌਕਾ ਮਿਲਿਆ। ਜਲੰਧਰ ਮੈਂ ਕੁਲਦੀਪ ਸਿੰਘ ਬੇਦੀ ਕੋਲ ਠਹਿਰਿਆ ਹੋਇਆ ਸੀ। ਮੈਂ ਆਕਾਸ਼ਵਾਣੀ ਰੇਡੀਓ ਜਲੰਧਰ ਤੇ ਗਿਆ ਸੀ, ਪਰ ਰਾਤ ਰਹਿ ਕੇ ਉਹਨਾਂ ਦਾ ਨਾਵਲ ਜੇਕਰ ਦਾ ਖਰੜਾ ਪੜ੍ਹਨ ਦਾ ਪ੍ਰੋਗਰਾਮ ਬਣ ਗਿਆ ਸੀ। ਅਗਲੇ ਦਿਨ ਸ਼ਾਮ ਨੂੰ ਬੇਦੀ ਕਹਿਣ ਲੱਗੇ, ਆ ਤੈਨੂੰ ਡਾਕਟਰ ਜਗਤਾਰ ਨੂੰ ਮਿਲਾ ਕੇ ਲਿਆਵਾਂ। ਅਸੀਂ ਗਏ ਤਾਂ ਆਥਣ ਹੋ ਚੁੱਕੀ ਸੀ। ਸਰਦੀ ਦੇ ਦਿਨ ਸਨ, ਇੱਕ ਤਰ੍ਹਾਂ ਦਾ ਕੁਸਮੁਸਾ ਜਿਹਾ ਸੀ। ਉਹ ਕੋਠੀ ਤੋਂ ਬਾਹਰ ਖੁੱਲ੍ਹੀ ਥਾਂ ਵਿੱਚ ਬੈਠੇ ਸਨ। ਆਲੇ ਦੁਆਲੇ ਉਹਨਾਂ ਦੀ ਸ਼ਾਇਰੀ ਵਿਚਲਾ ਅਜੀਬ ਸਨਾਟਾ ਸੀ। ਜਦੋਂ ਪਹਿਲਾਂ ਹੀ ਖੁੱਲ੍ਹੇ ਬਾਰ ਰਾਹੀਂ ਅੰਦਰ ਗਏ ਤਾਂ ਸਾਨੂੰ ਵੇਖ ਕੇ ਆਪਣੀ ਆਦਤ ਅਨੁਸਾਰ ਹਲਕਾ ਜਿਹਾ ਹੱਸੇ ਤੇ ਮੈਨੂੰ ਪੁੱਛਣ ਲੱਗੇ, ਇੱਧਰ ਕਿੱਧਰ ਫਿਰਦਾ ਹੈ ਅੱਜ? ਮੈਂ ਸਿਰਫ ਹੱਸਿਆ। ਮੇਰੀ ਬਜਾਏ ਬੇਦੀ ਨੇ ਹੀ ਗੱਲ ਦੱਸ ਦਿੱਤੀ। ਫਿਰ ਉਹ ਬੇਦੀ ਨੂੰ ਕਹਿਣ ਲੱਗੇ, ਇੱਕ ਦਿਨ ਤੂੰ ਮੈਨੂੰ ਪੈਸੇ ਭੇਜੇ ਸੀ, ਉਹ ਕਾਹਦੇ ਸੀ? ਮੈਂ ਤਾਂ ਕਦੇ ਤੈਨੂੰ ਕੋਈ ਰਚਨਾ ਛਪਣ ਲਈ ਨਹੀਂ ਭੇਜੀ। ਬੇਦੀ ਗੁੱਝਾ ਗੁੱਝਾ ਹੱਸਣ ਲੱਗਿਆ, ਕਿਹਾ ਲੈ ਲੈਣੇ ਸੀ, 250 ਰੁਪਏ ਸੀ, ਪਰ ਮੈਨੂੰ ਪਤਾ ਤਾਂ ਲੱਗੇ ਭੇਜੇ ਕਾਹਦੇ ਸੀ। ਅਸੀਂ ਤੁਹਾਡਾ ਬੂਟਾ ਸਿੰਘ ਚੌਹਾਨ ਦੀ ਪੁਸਤਕ ਵਾਲਾ ਮੁੱਖ ਬੰਦ ਛਾਪਿਆ ਸੀ, ਪਰ ਮੈਂ ਤਾਂ ਉਹ ਕਿਤਾਬ ਲਈ ਲਿਖਿਆ ਸੀ, ਅਖਬਾਰ ਲਈ ਥੋੜ੍ਹਾ ਲਿਖਿਆ ਸੀ। ਮੈਂ ਪੈਸੇ ਕਾਹਦੇ ਲੈ ਲੈਂਦਾ? ਮੈਨੂੰ ਬੇਦੀ ਨੇ ਦੱਸਿਆ ਸੀ ਕਿ ਅਸੀਂ ਮਨੀ ਆਰਡਰ ਭੇਜਿਆ ਸੀ, ਉਹਨਾਂ ਨੇ ਵਾਪਸ ਕਰ ਦਿੱਤਾ ਸੀ। ਉਹਨਾਂ ਨੇ ਇਹ ਵੀ ਕਿਹਾ ਸੀ ਕਿ ਮੈਂ ਕਦੇ ਕਿਸੇ ਅਖਬਾਰ ਨੂੰ ਆਪਣੀ ਰਚਨਾ ਨਹੀਂ ਭੇਜੀ। ਇੱਕ ਵਾਰ ਮੈਂ ਅਜੀਤ ਦੇ ਦਫ਼ਤਰ ਬੈਠਾ ਸੀ। ਮੈਂ ਡਾਕਟਰ ਬਰਜਿੰਦਰ ਸਿੰਘ ਕੋਲ ਗਿਆ। ਉੱਥੇ ਸਤਨਾਮ ਸਿੰਘ ਮਾਣਕ ਵੀ ਬੈਠਾ ਸੀ। ਸਤਨਾਮ ਸਿੰਘ ਮਾਣਕ ਡਾਕਟਰ ਹਮਦਰਦ ਨੂੰ ਦੱਸ ਰਿਹਾ ਸੀ ਕਿ ਡਾਕਟਰ ਜਗਤਾਰ ਅੱਜ ਕੱਲ੍ਹ ਬਹੁਤ ਬਿਮਾਰ ਹੈ।
ਉਹਨਾਂ ਬਾਰੇ ਕੋਈ ਪ੍ਰੋਗਰਾਮ ਕੀਤਾ ਜਾਵੇ ਤਾਂ ਚੰਗਾ ਹੈ। ਇਹਦਾ ਜਵਾਬ ਦੇਣ ਦੀ ਬਜਾਏ ਡਾਕਟਰ ਬਰਜਿੰਦਰ ਸਿੰਘ ਬੋਲੇ, ਉਹ ਸ਼ਾਇਰ ਵੀ ਬਹੁਤ ਵੱਡਾ ਹੈ ਪਰ ਜ਼ਿੱਦੀ ਵੀ ਬਹੁਤ ਹੈ। ਮੈਂ ਹਲਕਾ ਜਿਹਾ ਹੱਸਿਆ। ਡਾਕਟਰ ਹਮਦਰਦ ਕਹਿਣ ਲੱਗੇ, ਹਾਂ ਦੱਸ, ਤੂੰ ਕੁਝ ਕਹਿਣਾ ਚਾਹੁੰਦਾ? ਮੈਂ ਹੱਸਣ ਲੱਗਿਆ। ਉਹਨਾਂ ਨੇ ਘੂਰ ਕੇ ਕਿਹਾ, ਗੱਲ ਦੱਸ। ਮੈਂ ਕਿਹਾ, ਜਲੰਧਰ ਦੇ ਸਾਰੇ ਵੱਡੇ ਬੰਦੇ ਹੀ ਡਾਕਟਰ ਜਗਤਾਰ ਵਰਗੇ ਨੇ। ਇਹਦਾ ਮਤਲਬ ਮੈਂ ਵੀ ਜਗਤਾਰ ਵਰਗਾ ਜ਼ਿੱਦੀ ਹਾਂ। ਹੁਣ ਮੈਂ ਤਾਂ ਇਹਦੇ ਬਾਰੇ ਕੀ ਕਹਿ ਸਕਦਾ? ਕਹਿ ਤਾਂ ਦਿੱਤਾ, ਹੋਰ ਕਿਵੇਂ ਕਹੇਂਗਾ? ਡਾਕਟਰ ਜਗਤਾਰ ਦਾ ਸੁਭਾਅ ਆਪਣੀ ਕਿਸਮ ਦਾ ਸੀ। ਉਹਨਾਂ ਨੇ ਜਿਹੜੇ ਵੱਖ-ਵੱਖ ਕਾਲਜਾਂ ਵਿੱਚ ਪੜ੍ਹਾਇਆ, ਉੱਥੇ ਦੋਸਤਾਂ ਦਾ ਵੀ ਅੰਤ ਨਹੀਂ ਸੀ, ਵਿਰੋਧੀ ਵੀ ਬਹੁਤ ਸਨ। ਡਾਕਟਰ ਰਣਧੀਰ ਸਿੰਘ ਚੰਦ ਆਪਣਾ ਮੁਕਾਬਲਾ ਉਹਨਾਂ ਨਾਲ ਕਰਦੇ ਸੀ। ਉਹ ਸਾਹਿਤਕ ਸਾਧਨਾ ਨੂੰ ਪ੍ਰਭਾਵਿਤ ਕਰਨ ਜਾਣਦੇ ਸਨ। ਉਹ ਜਲੰਧਰ ਦੂਰਦਰਸ਼ਨ ਤੇ ਆਉਣ ਵਾਲੇ ਕਵੀ ਦਰਬਾਰ ਦੇ ਸੰਚਾਲਕ ਹੁੰਦੇ, ਪਰ ਜਗਤਾਰ ਉਹਦੇ ਵਿੱਚ ਕਦੇ ਨਜ਼ਰ ਨਹੀਂ ਸੀ ਆਉਂਦੇ। ਆਉਂਦੇ ਤਾਂ ਕਦੇ-ਕਦੇ, ਪਰ ਚੰਦ ਹਰ ਮੁਸ਼ਾਇਰੇ ਵਿੱਚ ਚੰਦ ਵਾਂਗ ਚੜ੍ਹਦੇ, ਪਰ ਜਿਉਂ ਛਿਪੇ ਉਹਨਾਂ ਦਾ ਜ਼ਿਕਰ ਘਟਦਾ ਗਿਆ। ਡਾਕਟਰ ਜਗਤਾਰ ਅੱਜ ਵੀ ਉਸੇ ਥਾਂ ਖੜ੍ਹੇ ਨੇ, ਪਰ ਕੁਝ ਨਾ ਕੁਝ ਕਰਕੇ ਬਣਾਏ ਵਕਤੀ ਥਾਂ ਧਰਤੀ ਤੋਂ ਜਾਣ ਪਿੱਛੋਂ ਬਰਕਰਾਰ ਨਹੀਂ ਰਹਿੰਦੇ। ਡਾਕਟਰ ਜਗਤਾਰ ਦਾ ਕਿਰਦਾਰ ਬਹੁਤ ਵੱਡਾ ਸੀ। ਉਹਨਾਂ ਅੰਦਰ ਇੱਕ ਖਲਾਅ ਸੀ ਜਿਹੜਾ ਉਹਨਾਂ ਦੇ ਜੀਵਨ ਵਿੱਚ ਆਏ ਅਣਚਾਹੇ ਵਰਤਾਰਿਆਂ ਵਿੱਚੋਂ ਉਪਜਿਆ ਸੀ। ਉਹ ਇਸ ਖਲਾਅ ਵਿੱਚ ਆਪਣੇ ਰੰਗ ਭਰਦੇ ਸਨ। ਨਿਰੰਤਰ ਰੰਗ ਭਰਨ ਦੀ ਜਦੋਜਹਿਦ ਕਾਰਨ ਹੀ ਉਹਨਾਂ ਦੀ ਰਚਨਾ ਸਾਡੇ ਕੋਲ ਭਰਵੇਂ ਰੂਪ ਵਿੱਚ ਆਈ ਹੈ। ਉਹ ਪੰਜਾਬੀ ਵਿੱਚ ਬਹੁਪਰਤੀ ਸ਼ਾਇਰੀ ਕਰਨ ਦੇ ਮੋਢੀਆਂ ਚੋਂ ਸਨ। ਪ੍ਰਿੰਸੀਪਲ ਤਖਤ ਸਿੰਘ ਦਾ ਪ੍ਰਭਾਵ ਵੀ ਉਹਨਾਂ ਤੇ ਸੀ, ਪਰ ਇਹ ਪ੍ਰਭਾਵ ਨਵੀਨ ਭਾਵਾਂ ਵਾਲੇ ਸ਼ੇਅਰ ਕਹਿਣ ਤੱਕ ਸੀ, ਰੰਗ ਉਹਨਾਂ ਦਾ ਆਪਣਾ ਸੀ। ਉਹਨਾਂ ਦਾ ਇੱਕ ਗਜ਼ਲ ਸੰਗ੍ਰਹਿ ਹੈ ਮੋਮ ਦੇ ਲੋਕ। ਇਹ ਮੋਮ ਦੇ ਲੋਕ ਦੇ ਸ਼ਬਦ ਭਾਵੇਂ ਤਿੰਨ ਹਨ, ਪਰ ਇਸ ਵਿੱਚ ਭਾਰਤ ਦਾ ਸਮੁੱਚਾ ਮਨੁੱਖ ਸਮਾਇਆ ਹੋਇਆ ਹੈ। ਅੱਜ ਤੱਕ ਮੈਂ ਇੰਨਾ ਭਿਆਨਕ ਤੇ ਸਮੁੱਚੇ ਭਾਰਤ ਨੂੰ ਕਲਾਵੇ ਵਿੱਚ ਲੈਣ ਵਾਲਾ ਕੋਈ ਬਿੰਬ ਨਹੀਂ ਸੁਣਿਆ। ਮੋਮ ਦੇ ਲੋਕ ਭਾਰਤੀ ਮਨੁੱਖ ਦੇ ਉਸ ਕਿਰਦਾਰ ਨੂੰ ਨੰਗਾ ਕਰਦਾ ਹੈ ਜਿਹੜਾ ਪੈਸੇ ਲਈ ਵਿਕਦਾ ਹੈ, ਜਿਹੜਾ ਪੈਸੇ ਲਈ ਉਸੇ ਬੇੜੀ ਵਿੱਚ ਛੇਕ ਕਰ ਸਕਦਾ ਹੈ ਜਿਸ ਵਿੱਚ ਬੈਠਾ ਹੁੰਦਾ ਹੈ। ਮੋਮ ਨੂੰ ਅੱਗ ਤੇ ਕਿਸੇ ਵੀ ਸੰਚੇ ਵਿੱਚ ਪਾ ਕੇ ਢਾਲਿਆ ਜਾ ਸਕਦਾ ਹੈ। ਮੋਮ ਦੀ ਹਸਤੀ ਨਹੀਂ ਹੁੰਦੀ ਕਿ ਉਹ ਜੋ ਚਾਹੇ ਉਹ ਕੁਝ ਆਪ ਬਣ ਸਕੇ, ਉਸ ਨੂੰ ਕੋਈ ਹੋਰ ਆਦਮੀ ਆਕਾਰ ਦਿੰਦਾ ਹੈ। ਅੱਗ ਅੱਗੇ ਉਹਦੀ ਕੋਈ ਹੋਂਦ ਨਹੀਂ ਹੁੰਦੀ। ਮੋਮ ਦੀ ਇਸ ਢਲਣ ਦੀ ਕਮਜ਼ੋਰੀ ਚੋਂ ਹੀ ਇਹ ਬਿੰਬ ਉਪਜਿਆ ਹੈ ਤੇ ਇਸ ਵਿੱਚ ਦਰਜਾ ਬਦਰਜਾ ਅਧਿਕਾਰ ਰੱਖਣ ਵਾਲੇ ਲੋਕ ਸਮਾ ਗਏ ਹਨ, ਜਿਹੜੇ ਸਾਡੀ ਕਿਸਮਤ ਦੇ ਰਾਖੇ ਅਖਵਾਉਂਦੇ ਹਨ ਤੇ ਸਾਡੇ ਹਿੱਤਾਂ ਨੂੰ ਵਰਤ ਕੇ ਖੁਦ ਨੂੰ ਬਿਹਤਰ ਤੋਂ ਬਿਹਤਰ ਆਕਾਰ ਦਿਵਾਉਣ ਦੀ ਰੁਚੀ ਰੱਖਦੇ ਹਨ। ਇਸੇ ਬਿੰਬ ਚੋਂ ਹੀ ਸਾਡੇ ਦੁੱਖਾਂ ਦਾ ਜਨਮ ਹੁੰਦਾ ਹੈ। ਇਸੇ ਬਿੰਬ ਚੋਂ ਹੀ ਸਾਡੇ ਜੀਵਨ ਦੀਆਂ ਖੁਸ਼ੀਆਂ ਇੱਕ ਇੱਕ ਕਰਕੇ ਸੰਤਾਪ ਦੀ ਬਲੀ ਚੜ੍ਹਦੀਆਂ ਹਨ। ਅਜੋਕੇ ਸਮੇਂ ਦੀ ਹਕੀਕਤ ਇਹ ਹੈ ਕਿ ਇੱਕ ਪਾਸੇ ਅੱਜ ਮੋਮ ਦੇ ਲੋਕ ਹਨ, ਇਹਨਾਂ ਦੇ ਖਿਲਾਫ ਵੀ ਅੱਜ ਭਾਰਤ ਦੀ ਅਣਖ ਤੇ ਸੱਚ ਲੜ ਰਿਹਾ ਹੈ। ਇਸ ਧਰਤੀ ਤੇ ਜੇ ਕਦੇ ਬਿਰਲੇ ਟਾਟਿਆਂ ਦਾ ਯੁੱਗ ਸੀ, ਹੁਣ ਅੰਬਾਨੀਆਂ ਦਾ ਯੁੱਗ ਹੈ, ਤਾਂ ਅਜਿਹੇ ਮੋਮ ਦੇ ਲੋਕਾਂ ਕਰਕੇ ਹੀ ਹੈ। ਅਸੀਂ ਜਿਨ੍ਹਾਂ ਨੂੰ ਉਦੋਂ ਵੀ ਬਰਦਾਸ਼ਤ ਕੀਤਾ ਸੀ, ਹੁਣ ਵੀ ਬਰਦਾਸ਼ਤ ਕਰ ਰਹੇ ਹਾਂ। ਪਰ ਡਾਕਟਰ ਜਗਤਾਰ ਦਾ ਸਿਰਜਿਆ ਬਿੰਬ ਮੋਮ ਦੇ ਲੋਕ ਸਿਰਜਣ ਵੇਲੇ ਵੀ ਇੱਕ ਵੰਗਾਰ ਸੀ, ਅੱਜ ਵੀ ਵੰਗਾਰ ਹੈ। ਮੰਜ਼ਲ ਤੇ ਜੋ ਨਾ ਪਹੁੰਚੇ, ਪਰਤੇ ਨਾ ਜੋ ਘਰਾਂ ਨੂੰ, ਰਾਹਾਂ ਨੇ ਖਾ ਲਿਆ ਹੈ ਉਹਨਾਂ ਮੁਸਾਫਰਾਂ ਨੂੰ।
ਉਕਤ ਸ਼ੇਰ ਤੁਹਾਡੇ ਸਾਹਮਣੇ ਹੈ, ਪਰ ਨਜ਼ਰ ਮਾਰ ਕੇ ਵੇਖੋ, ਇਸ ਤਰ੍ਹਾਂ ਦੇ ਕਿੰਨੇ ਕੁ ਸ਼ੇਰ ਪੰਜਾਬੀ ਵਿੱਚ ਹੁਣ ਤੱਕ ਰਚੇ ਗਏ ਨੇ। ਇਸ ਸ਼ੇਰ ਦੇ ਪਿੱਛੇ ਪੰਜਾਬ ਵਿੱਚ ਸਮੇਂ-ਸਮੇਂ ਸਿਰ ਚੱਲੀਆਂ ਨਕਸਲਬਾੜੀਆਂ ਤੇ ਖਾੜਕੂਵਾਦ ਦੀਆਂ ਲਹਿਰਾਂ ਹਨ, ਜਿਨ੍ਹਾਂ ਨੇ ਪਤਾ ਨਹੀਂ ਕਿੰਨੇ ਮਾਵਾਂ ਦੇ ਪੁੱਤਾਂ ਨੂੰ ਖਾ ਲਿਆ ਹੈ। ਉਹ ਜਿਹੜੇ ਘਰੋਂ ਗਏ, ਮੁੜ ਕੇ ਨਹੀਂ ਆਏ। ਅਸੀਂ ਜਦੋਂ ਆਲੇ ਦੁਆਲੇ ਝਾਤੀ ਮਾਰਦੇ ਹਾਂ ਤਾਂ ਸਾਨੂੰ ਇਸ ਸ਼ੇਰ ਵਿਚਲਾ ਸੱਚ ਆਪਣੇ ਵੱਲ ਖਿੱਚਦਾ ਹੈ। ਅਸੀਂ ਕਿਸੇ ਨਾ ਕਿਸੇ ਘਰ ਦੀ ਮਨੋ ਮਨੀ ਸ਼ਨਾਖਤ ਕਰਦੇ ਹਾਂ ਤੇ ਸ਼ਨਾਖਤ ਕਰਨ ਤੋਂ ਪਿੱਛੋਂ ਕਿਸੇ ਬਾਪ, ਕਿਸੇ ਮਾਂ, ਕਿਸੇ ਪਤਨੀ, ਕਿਸੇ ਬੱਚੇ ਦਾ ਚਿਹਰਾ ਸਾਡੀਆਂ ਨਜ਼ਰਾਂ ਅੱਗੇ ਆਉਂਦਾ ਹੈ, ਜਿਨ੍ਹਾਂ ਦੀਆਂ ਅੱਖਾਂ ਵਿੱਚ ਘਰੋਂ ਗਏ ਦੇ ਮੁੜਨ ਦੀ ਆਸ ਖੰਡਰ ਹੋ ਚੁੱਕੀ ਹੁੰਦੀ ਹੈ। ਡਾਕਟਰ ਜਗਤਾਰ ਬੜੇ ਗੰਭੀਰ ਰਹਿੰਦੇ ਸਨ, ਹੱਸਦੇ ਬਹੁਤ ਘੱਟ ਸਨ, ਮਾਨਸਿਕ ਤੌਰ ਤੇ ਖੁੱਲ੍ਹਦੇ ਵੀ ਬਹੁਤੇ ਨਹੀਂ ਸੀ। ਉਹ ਮਾਨਸਿਕ ਤੌਰ ਤੇ ਖੁੱਲ੍ਹਣ ਇਸ ਲਈ ਨਿਰੰਤਰ ਮਿਲਣਾ ਪੈਂਦਾ ਸੀ। ਉਹਨਾਂ ਦੀ ਮਾਨਸਿਕ ਕਸਵੱਟੀ ਤੇ ਖਰੇ ਉਤਰਨਾ ਪੈਂਦਾ ਸੀ। ਘੰਟਿਆਂ ਬੱਧੀ ਉਹਨਾਂ ਦੀਆਂ ਗੱਲਾਂ ਦਾ ਹੁੰਗਾਰਾ ਭਰਨਾ ਪੈਂਦਾ ਸੀ। ਮੈਨੂੰ ਭਾਵੇਂ ਇਹ ਮੌਕਾ ਨਹੀਂ ਮਿਲਿਆ, ਦੁੱਗਾ ਪਿੰਡ ਦੇ ਸੁਖਵਿੰਦਰ ਪੱਪੀ ਰਾਹੀਂ ਵੀ ਮੈਂ ਉਹਨਾਂ ਨੂੰ ਕੁਝ ਨਾ ਕੁਝ ਜਾਣਿਆ ਹੈ, ਪਰ ਉਹਨਾਂ ਦੀ ਸ਼ਾਇਰੀ ਉਹਨਾਂ ਦੀ ਵੱਡੀ ਪਛਾਣ ਹੈ। ਉਹਨਾਂ ਦੀ ਕਿਸੇ ਗਜ਼ਲ ਦੇ ਦੋ ਸ਼ੇਰ ਪੜ੍ਹੇ ਨਹੀਂ ਆਦਮੀ ਆਪਣੇ ਅੰਦਰ ਝਾਤੀ ਮਾਰਨ ਲੱਗਿਆ ਨਹੀਂ। ਉਹਨਾਂ ਦੀ ਇਸੇ ਵਿਸ਼ੇਸ਼ਤਾ 'ਚ ਉਹਨਾਂ ਦਾ ਸਾਹਿਤਕ ਕੱਦ ਵਿਰਾਜਮਾਨ ਹੈ। ਆਪਣੇ ਬਹੁਤ ਸਾਰੇ ਮਿੱਤਰਾਂ ਨਾਲ ਉਹਨਾਂ ਦੀਆਂ ਦੋਸਤੀਆਂ ਦਹਾਕਿਆਂ ਤੱਕ ਚੱਲੀਆਂ। ਰਾਮ ਸਰੂਪ ਅਣਖੀ ਕੋਲ ਉਹ ਬਰਨਾਲੇ ਮਸਾਂ ਇੱਕ ਅੱਧੀ ਵਾਰ ਆਏ ਹੋਣਗੇ, ਪਰ ਦੋਸਤੀ ਇੱਟ ਵਰਗੀ ਪੱਕੀ ਸੀ। ਸੁਖਵਿੰਦਰ ਪੱਪੀ ਨੇ ਉਹਨਾਂ ਦਾ ਇੱਕ ਰੂਬਰੂ ਸੰਗਰੂਰ ਕਰਵਾਇਆ, ਇੱਕ ਲੌਂਗੋਵਾਲ। ਉਹਨਾਂ ਨੇ ਕਿਹਾ ਸੀ ਕਿ ਅਣਖੀ ਨੂੰ ਵੀ ਪ੍ਰੋਗਰਾਮ ਵਿੱਚ ਜ਼ਰੂਰ ਬੁਲਾਇਓ, ਪਰ ਅਖੀਰਲੇ ਸਮੇਂ ਵਿੱਚ ਅਣਖੀ ਦੀਆਂ ਆਪਣੀਆਂ ਸਮੱਸਿਆਵਾਂ ਸਨ ਜਾਂ ਰੁਝੇਵੇਂ। ਉਹ ਲੋਕ ਗੀਤ ਪ੍ਰਕਾਸ਼ਨ ਲਈ ਇੱਕ ਨਾਵਲ ਲਿਖ ਕੇ ਹਟਦੇ, ਹਰੀਸ਼ ਜੈਨ ਅਗਲਾ ਨਾਵਲ ਮੰਗ ਲੈਂਦਾ। ਕਹਾਣੀ ਪੰਜਾਬ ਦੇ ਆਪਣੇ ਰੁਝੇਵੇਂ ਸਨ, ਪਰ ਸੰਗਰੂਰ ਤੋਂ ਪਿੱਛੋਂ ਲੌਂਗੋਵਾਲ ਵੀ ਜਦੋਂ ਅਣਖੀ ਨਾਲ ਗਏ, ਉਹਨਾਂ ਨੇ ਬੜੇ ਦੁੱਖ ਨਾਲ ਕਿਹਾ, ਇੱਥੇ ਵੀ ਨਹੀਂ ਆਇਆ ਅਣਖੀ। ਉਹਨਾਂ ਦੇ ਸ਼ਬਦਾਂ ਵਿਚਲੀ ਹੂਕ ਉਹਨਾਂ ਦੀ ਸਾਂਝ ਦਾ ਪਰਪੱਕ ਸਬੂਤ ਸੀ ਤੇ ਦਿਲ ਵਿੱਚ ਪੈਂਦੀ ਖੋਹ ਦਾ ਪ੍ਰਤੀਕ ਵੀ। ਇਹਨਾਂ ਦੋਵਾਂ ਪ੍ਰੋਗਰਾਮਾਂ ਵਿੱਚ ਜਗਤਾਰ ਨੇ ਬਹੁਤ ਵੱਡੀਆਂ ਗੱਲਾਂ ਕੀਤੀਆਂ। ਉਹਨਾਂ ਨੂੰ ਪਹਿਲਾਂ ਹੀ ਪਤਾ ਸੀ ਕਿ ਉਹਨਾਂ ਨੂੰ ਸਮਝਣ ਵਾਲੇ ਲੋਕ ਨਾ ਮਾਤਰ ਹੋਣਗੇ, ਪਰ ਉਹ ਦੋਸਤੀ ਵੇਖਦੇ ਸਨ। ਉਹ ਰੂਬਰੂ ਪ੍ਰੋਗਰਾਮ ਕਰਕੇ ਨਹੀਂ ਸੀ ਆਏ, ਸਗੋਂ ਸੁਖਵਿੰਦਰ ਪੱਪੀ ਦੀ ਦੋਸਤੀ ਦੀ ਪਰਿਕਰਮਾ ਕਰਨ ਆਏ ਸਨ। ਉਹ ਜਿਸ ਕਿਸੇ ਨਾਲ ਖੁੱਲ੍ਹ ਜਾਂਦੇ, ਉਹਦਾ ਦਿਲ ਨਹੀਂ ਸੀ ਤੋੜਦੇ। ਉਹਨਾਂ ਲਈ ਅਦਬ ਦੇ ਬਹੁਤ ਵੱਡੇ ਅਰਥ ਸਨ। ਅਦਬ ਦੇ ਉਲਟ ਜਾਣ ਦੀ ਪਹਿਲ ਉਹ ਨਹੀਂ ਸੀ ਕਰਦੇ। ਇੱਕ ਵਾਰ ਉਹਨਾਂ ਕੋਲ ਇੱਕ ਮੁਲਾਕਾਤੀ ਆਇਆ। ਉਹ ਆਪਣੇ ਨਾਲ ਛੋਟਾ ਜਿਹਾ ਕੈਮਰਾ ਵੀ ਲੈ ਕੇ ਆਇਆ ਸੀ, ਪਰ ਪਤਾ ਨਹੀਂ ਕਿਵੇਂ ਉਹ ਕੈਮਰੇ ਦੀ ਰੀਲ ਲਿਆਉਣੀ ਭੁੱਲ ਆਇਆ। ਅਜੇ ਡਿਜੀਟਲ ਕੈਮਰੇ ਨਹੀਂ ਸੀ ਆਏ। ਉਹਨੇ ਡਾਕਟਰ ਜਗਤਾਰ ਨੂੰ ਕਿਹਾ ਕਿ ਉਹਨਾਂ ਕੋਲ ਕੈਮਰੇ ਦੀ ਕੋਈ ਰੀਲ ਹੈ ਤਾਂ ਦੇ ਦੇਣ। ਉਹ ਹੱਸ ਕੇ ਕਹਿਣ ਲੱਗੇ, ਰੀਲਾਂ ਵੀ ਹੈਗੀਆਂ, ਕੈਮਰਾ ਵੀ ਦੱਸ ਕਿਹੜਾ ਲੈਣਾ ਹੈ? ਉਹਨਾਂ ਕੋਲ ਕੈਮਰਿਆਂ ਦਾ ਭੰਡਾਰ ਸੀ। ਬਸ ਇੱਕ ਰੀਲ ਦੇ ਦਿਓ, ਮੁਲਾਕਾਤੀ ਨੇ ਕਿਹਾ। ਡਾਕਟਰ ਜਗਤਾਰ ਨੇ ਇੱਕ ਰੀਲ ਦੇ ਦਿੱਤੀ। ਮੁਲਾਕਾਤੀ ਕਹਿਣ ਲੱਗਿਆ, ਪੈਸੇ ਕਿੰਨੇ?
ਡਾਕਟਰ ਜਗਤਾਰ ਨੇ ਜਵਾਬ ਨਹੀਂ ਦਿੱਤਾ। ਮੁਲਾਕਾਤੀ ਦੇ ਆਉਣ ਦੀ ਖੁਸ਼ੀ ਘੱਟ ਸੀ, ਪਰ ਪੈਸੇ ਕਿੰਨੇ ਨੇ ਕਹਿਣ ਦਾ ਦੁੱਖ ਉਹਨਾਂ ਨੇ ਬਹੁਤਾ ਮੰਨਿਆ ਸੀ। ਉਹਨਾਂ ਨੂੰ ਭਾਰਤੀ ਸਾਹਿਤ ਅਕੈਡਮੀ ਦਾ ਇਨਾਮ ਬਹੁਤ ਪਛੜ ਕੇ ਜੁਗਨੂ, ਦੀਵਾ ਤੇ ਦਰਿਆ ਤੇ ਮਿਲਿਆ, ਪਰ ਉਹਨਾਂ ਦੇ ਮਨ ਵਿੱਚ ਕੋਈ ਗਿਲਾ ਨਹੀਂ ਸੀ। ਆਖਰ ਇਨਾਮ ਦੇਣ ਵਾਲਿਆਂ ਨੂੰ ਹੀ ਸ਼ਰਮ ਆ ਗਈ ਸੀ। ਸੱਚ ਤਾਂ ਇਹ ਸੀ ਕਿ ਡਾਕਟਰ ਜਗਤਾਰ ਨਜ਼ਰ ਅੰਦਾਜ਼ ਕਰਨ ਵਾਲੀ ਸ਼ਖਸੀਅਤ ਹੀ ਨਹੀਂ ਸਨ ਤੇ ਜੇ ਕੋਈ ਕਰਨਾ ਵੀ ਚਾਹੁੰਦਾ ਤਾਂ ਹੁੰਦੇ ਨਹੀਂ ਸਨ। ਉਹਨਾਂ ਦੇ ਬਹੁਤ ਸਾਰੇ ਸ਼ੇਅਰ ਮਨੁੱਖਾਂ ਵਾਂਗ ਚੱਲਦੇ ਫਿਰਦੇ ਸ਼ੀਸ਼ੇ ਸਨ, ਜਿਹੜੇ ਲੇਖਕਾਂ ਦੀਆਂ ਗੱਲਾਂ ਬਾਤਾਂ ਵਿੱਚੋਂ ਨਿਕਲ ਕੇ ਸਾਹਮਣੇ ਆ ਜਾਂਦੇ ਨੇ। ਡਾਕਟਰ ਜਗਤਾਰ ਜਿਹੜੀਆਂ ਗੱਲਾਂ ਬਾਰੇ ਗੰਭੀਰ ਸਨ, ਉਹਨਾਂ ਬਾਰੇ ਪੂਰੇ ਗੰਭੀਰ ਸਨ। ਔਖੇ ਹੋ ਕੇ ਵੀ ਉਹ ਗੰਭੀਰ ਰਹਿੰਦੇ। ਉਹਨਾਂ ਨੂੰ ਕਾਫੀ ਬਿਮਾਰੀਆਂ ਸਨ। ਅਸਥਮੇ ਦੀ ਬਿਮਾਰੀ ਵੀ ਸੀ। ਚੜ੍ਹਦਾ ਤੇ ਜਾਂਦਾ ਸਿਆਲ ਉਹਨਾਂ ਦੇ ਸਾਹਾਂ ਨੂੰ ਦੁਸ਼ਮਣ ਵਾਂਗ ਟਿਕਣ ਨਹੀਂ ਸੀ ਦਿੰਦਾ। ਇਹਨਾਂ ਦਿਨਾਂ ਵਿੱਚ ਉਹਨਾਂ ਦੀ ਦਾੜ੍ਹੀ ਨੂੰ ਲਾਈ ਹੋਈ ਕਲਫ ਹਲਕੀ ਹਲਕੀ ਖੁਰਕ ਦਾ ਕਾਰਨ ਬਣਦੀ ਸੀ। ਉਹ ਅਸਥਮੇ ਦੀ ਦਵਾਈ ਦੇ ਨਾਲ ਨਾਲ ਖੁਰਕ ਦੀ ਦਵਾਈ ਵੀ ਲੈਂਦੇ। ਗੱਲਾਂ ਕਰਦੇ ਕਰਦੇ ਸੱਜੇ ਹੱਥ ਦੀ ਅਗਲੀ ਉਂਗਲ ਦੇ ਨਹੁੰ ਨੂੰ ਵੀ ਹਲਕਾ ਹਲਕਾ ਦਾੜ੍ਹੀ ਵਿੱਚ ਫੇਰਦੇ ਰਹਿੰਦੇ। ਉਹ ਜਿਸ ਤਰ੍ਹਾਂ ਗਜ਼ਲ ਦੇ ਸਕਤਿਆਂ ਤੋਂ ਸਤਰਕ ਰਹਿੰਦੇ ਸਨ ਤੇ ਆਪਣੀ ਦਾੜ੍ਹੀ ਦੇ ਰੰਗ ਬਾਰੇ ਵੀ ਰਹਿੰਦੇ। ਮੈਂ ਉਹਨਾਂ ਨੂੰ ਜਿੰਨੇ ਵਾਰ ਵੀ ਮਿਲਿਆ, ਉਹਨਾਂ ਦੀ ਰੰਗੀ ਹੋਈ ਦਾੜ੍ਹੀ ਵਿੱਚ ਕਦੇ ਕੋਈ ਚਿੱਟਾ ਵਾਲ ਨਜ਼ਰ ਨਹੀਂ ਸੀ ਆਇਆ। ਡਾਕਟਰ ਜਗਤਾਰ ਸ਼ਾਇਰਾਂ ਦੇ ਸ਼ਾਇਰ ਸਨ। ਉਹਨਾਂ ਦੀ ਕੀਤੀ ਹੋਈ ਸ਼ਾਇਰੀ ਛੇਤੀ ਛੇਤੀ ਸਮੇਂ ਦੀ ਮਾਰ ਹੇਠ ਆਉਣ ਵਾਲੀ ਨਹੀਂ। ਜਦੋਂ ਤੱਕ ਧਰਤੀ ਤੇ ਦਿਲ ਜਲੇ ਰਹਿਣਗੇ ਤੇ ਹੱਕ ਸੱਚ ਦੀ ਮੋਮ ਦੇ ਲੋਕਾਂ ਖਿਲਾਫ ਲੜਾਈ ਜਾਰੀ ਰਹੇਗੀ, ਉਦੋਂ ਤੱਕ ਉਹਨਾਂ ਦੇ ਸ਼ੇਰ ਲੋਕ ਮਨਾਂ ਦੇ ਹਿੱਸੇ ਬਣੇ ਰਹਿਣਗੇ। ਧੰਨਵਾਦ।